ਅੱਜ ਅਸੀਂ ਇੱਥੇ ਅੰਮ੍ਰਿਤਸਰ ਵਿਖੇ ਓਮਾਨ ਟੂਰਿਜ਼ਮ ਤੇ ਓਮਾਨ ਏਅਰ ਵੱਲੋਂ ਇੱਕ ਇਵੈਂਟ ਕਰਵਾਇਆ ਗਿਆ ਤਾਂ ਜੋ ਪ੍ਰਮੋਟ ਕਰਨ tourism to Oman. So Fly Amritsar Initiative ਵੱਲੋਂ ਮੈਂ ਤੇ ਯੋਗੇਸ਼, ਵੀ are here ਤੇ ਅਸੀਂ ਗੱਲ ਕਰਨ ਆਏ ਸੀ। We talk with Oman Air again. ਅਸੀਂ ਦੋ ਹਜ਼ਾਰ ਅਠਾਰਾਂ ਚ ਵੀ ਮਿਲੇ ਸੀ ਉਹਨਾਂ ਨੂੰ And we have been in touch with all the airlines, ਜਿੱਦਾਂ ਅਸੀਂ ਕਰਦੇ ਹਾਂ, ਤਾਂ ਜੋ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਵੱਲੋਂ we can promote Amritsar, we can encourage the airlines to fly to Amritsar.
ਜੀ।
ਪਰ ਜਿੱਦਾਂ ਅਸੀਂ ਪਹਿਲਾਂ ਵੀ ਦੱਸਿਆ, we have talked earlier that the bilaterals are a issue. ਜਿੰਨੇ ਪੰਜਾਬੀ ਬਾਹਰ ਵੀ ਹਨ, ਸਾਡੀ ਇਹ ਕੋਸ਼ਿਸ਼ ਹੈ ਕਿ ਉਹਨਾਂ ਨੂੰ ਦੱਸੀਏ ਕਿ ਬਾਇਲੇਟਰਲ ਹਵਾਈ ਸਮਝੌਤੇ ਉਹ ਇੱਕ ਇਸ਼ੂ ਹਨ। ਤੇ ਓਮਾਨ ਏਅਰ ਨੇ ਵੀ ਪਹਿਲਾਂ ਵੀ ਸਾਡੀ ਗੱਲ ਹੋਈ ਸੀ, they have tried, it's in the press, press 'ਚ ਵੀ ਆ ਚੁੱਕਾ ਹੈ ਕਿ ਅੰਮ੍ਰਿਤਸਰ ਉਹਨਾਂ ਨੇ ਮੰਗਿਆ ਹੈ, ਪਰ ਗਵਰਨਮੈਂਟ ਆਫ ਇੰਡੀਆ ਹਾਲੇ ਉਹਨਾਂ ਨੂੰ ਨਹੀਂ ਦੇ ਰਹੀ ਬਾਇਲੇਟਰਲ। ਸਿਰਫ ਅੰਮ੍ਰਿਤਸਰ ਨਹੀਂ ਹੈ, ਅਹਿਮਦਾਬਾਦ, ਹੋਰ ਏਅਰਪੋਰਟ ਵੀ ਮੰਗ ਰਹੇ ਨੇ, ਜਿੱਦਾਂ ਐਮੀਰੇਟਸ।
ਕਾਫੀ ਦੇਰ ਤੋਂ ਇਹ ਪ੍ਰੈਸ 'ਚ ਰਿਲੀਜ਼ ਹੋ ਰਿਹਾ ਸੀਗਾ from Ministry of Tourism Oman also ਕਿ they are interested to fly to Amritsar. ਤੇ ਅੰਮ੍ਰਿਤਸਰ ਦਾ ਇੱਕ ਜਿਹੜਾ ਇੰਪੋਰਟੈਂਸ ਹੈ, ਉਹ ਕੱਲਾ ਟ੍ਰੈਫਿਕ ਇੰਟਰਨੈਸ਼ਨਲ ਅੱਗੇ ਗਾਂਹ ਨਹੀਂ ਲੈ ਕੇ ਜਾਂਦਾ ਹੈ, ਉਸ ਤੋਂ ਇਲਾਵਾ ਜਿਹੜਾ ਓਮਾਨ ਦਾ ਟੂਰਿਜ਼ਮ ਹੈ, lot of Punjabis are travelling to Oman, so we are hopeful and we hope the Government of India takes note of it and ਜਿਹੜੇ ਵੀ ਬਾਇਲੇਟਰਲ ਰੀਨਿਊ ਹੋਣ ਵਾਲੇ ਨੇ, ਉਹਨੂੰ ਪਹਿਲ ਦੇ ਆਧਾਰ ਉੱਤੇ ਜਿਹੜੇ ਕੰ- ਜਿਹੜੇ ਏਅਰਪੋਰਟ ਅੰਮ੍ਰਿਤਸਰ ਵਗੈਰਾ ਰਹਿ ਗਏ ਨੇ, ਉਹਨਾਂ ਨੂੰ ਇਹ ਬਾਇਲੇਟਰਲਸ ਪਹਿਲੇ ਦੇ ਦੇਣੇ ਚਾਹੀਦੇ ਨੇ।
ਸੋ ਫਿਰ ਸਾਰਿਆਂ ਨੂੰ we are thankful to Oman Air and Oman Tourism that we were able to participate and talk to them. ਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਸਾਰੇ ਪੰਜਾਬੀਆਂ ਲਈ ਜਾਣਕਾਰੀ ਹੋਰ ਲੈ ਕੇ ਫਿਰ ਫਿਰ ਹਾਜ਼ਰ ਹੋਵਾਂਗੇ ਜੀ। ਬਹੁਤ ਬਹੁਤ ਧੰਨਵਾਦ, thank you.
ਧੰਨਵਾਦ ਜੀ, thank you.